ਮੁਰਦਾਬਾਦ, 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 ਮੁਰਦਾਬਾਦ।
ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਅੱਜ ਇੱਕ ਬਹੁਤ ਹੀ ਦੁਖਦਾਈ ਖਬਰ ਲੈ ਕੇ ਹਾਜ਼ਰ ਹੋਇਆ ਵਿਦੇਸ਼ ਜਾਣ ਵਾਲੇ ਲਈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਹਰ ਕਿਸੇ ਦਾ ਇੱਕੋ ਇੱਕ ਸੁਪਨਾ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਵਿਦੇਸ਼ ਜਾਇਆ ਜਾਏ, ਵਿਦੇਸ਼ ਜਾ ਕੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕੀਤੇ ਜਾਣ, ਜ਼ਿੰਮੇਵਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਇਆ ਜਾਏ। ਤੇ ਗੱਲ ਕਰਦੇ ਹਾਂ ਫਿਲੌਰ ਦੇ ਨਾਲ ਲੱਗਦੇ ਪਿੰਡ ਗੰਨਾ ਪਿੰਡ ਦੀ। ਗੰਨਾ ਪਿੰਡ ਦਾ ਇੱਕ ਨੌਜਵਾਨ ਮਹਿੰਦਰਪਾਲ, ਜਿਸ ਨੇ ਫੈਸਲਾ ਕੀਤਾ ਕਿ ਮੈਂ ਵਿਦੇਸ਼ ਜਾਣਾ ਹੈ, ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨੇ, ਜ਼ਿੰਮੇਵਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ। ਤੇ ਵਿਦੇਸ਼ ਜਾਣ ਲਈ ਉਸ ਨੇ ਆਪਣਾ ਘਰ-ਬਾਰ, ਆਪਣੀ ਜ਼ਮੀਨ, ਸਭ ਕੁਝ ਵੇਚ ਦਿੱਤਾ ਤੇ ਲੱਗ ਗਿਆ ਕੁਝ ਧੋਖੇਬਾਜ਼ ਟਰੈਵਲ ਏਜੰਟਾਂ ਦੇ ਹੱਥ। ਟਰੈਵਲ ਏਜੰਟਾਂ ਵੱਲੋਂ ਵਾਅਦਾ ਕੀਤਾ ਜਾਂਦਾ ਮਹਿੰਦਰਪਾਲ ਦੇ ਨਾਲ ਕਿ ਤੈਨੂੰ ਬਾਈ ਏਅਰ ਲੈ ਕੇ ਜਾਇਆ ਜਾਏਗਾ, ਪਰ ਅੱਗੇ ਜਾ ਕੇ ਟਰੈਵਲ ਏਜੰਟਾਂ ਦੇ ਦਿਲ ਦੇ ਵਿੱਚ ਬੇਈਮਾਨੀ ਆ ਜਾਂਦੀ ਹੈ। ਤਾਂ ਮਹਿੰਦਰਪਾਲ ਅਤੇ ਉਹਨਾਂ ਦੇ ਹੋਰ ਕੁਝ ਸਾਥੀਆਂ ਨੂੰ ਮਜਬੂਰ ਕੀਤਾ ਜਾਂਦਾ ਹੈ ਬਾਈ ਰੋਡ ਜੰਗਲਾਂ ਦੇ ਰਾਹੀਂ ਜਾਣ ਦੇ ਲਈ, ਡੋਂਕੀ ਲਗਾ ਕੇ ਜਾਣ ਦੇ ਲਈ। ਪਰ ਕੁਝ ਲੋਕ ਤਾਂ ਡੋਂਕੀ ਲਗਾ ਕੇ ਪਹੁੰਚ ਜਾਂਦੇ ਨੇ, ਪਰ ਕੁਝ ਲੋਕ ਉੱਥੇ ਹੀ ਜੰਗਲਾਂ ਵਿੱਚ ਮੌਤ ਦਾ ਸ਼ਿਕਾਰ ਵੀ ਹੋ ਜਾਂਦੇ ਹਨ। ਤੇ ਉਹੀ ਘਟਨਾ ਵਾਪਰੀ ਮਹਿੰਦਰਪਾਲ ਦੇ ਨਾਲ। ਮਹਿੰਦਰਪਾਲ ਵੀ ਉੱਥੇ ਜੰਗਲ ਵਿੱਚ ਰਹਿ ਜਾਂਦਾ ਹੈ ਤੇ ਮੌਤ ਦਾ ਸ਼ਿਕਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਉਸ ਦੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਮਹਿੰਦਰਪਾਲ ਦੀ ਮੌਤ ਹੋ ਗਈ ਹੈ। ਪਰਿਵਾਰ ਨੇ ਕੋਸ਼ਿਸ਼ ਕੀਤੀ, ਪ੍ਰਸ਼ਾਸਨ ਅੱਗੇ ਅਪੀਲ ਕੀਤੀ ਕਿ ਉਹਨਾਂ ਟਰੈਵਲ ਏਜੰਟਾਂ ਦੇ ਉੱਪਰ ਜਿਹੜੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਕਿ ਗਲਤ ਮਿਸਗਾਈਡ ਕਰਕੇ ਲੋਕਾਂ ਨੂੰ ਧੋਖਾ ਦੇ ਕੇ ਗਲਤ ਰਸਤੇ ਰਾਹੀਂ ਲਿਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਉਸ ਸਮੇਂ ਇਨਸਾਨੀਅਤ ਦਾ ਦੇਵਤਾ ਕ੍ਰਾਂਤੀ ਮੋਹਨ, ਫਿਲੌਰ ਦੇ ਨਾਲ ਲੱਗਦੇ ਪਿੰਡ ਦਾ ਨੌਜਵਾਨ ਸਮਾਜ ਸੇਵਕ, ਉਸ ਨੇ ਫੈਸਲਾ ਕੀਤਾ ਕਿ ਮੈਂ ਇਸ ਪਰਿਵਾਰ ਨੂੰ ਇਮਾਨਦਾਰੀ ਦੇ ਨਾਲ ਇਹਨਾਂ ਨੂੰ ਉਸ ਏਜੰਟ ਦੇ ਖਿਲਾਫ ਜੋ ਕਿ ਇਹਨਾਂ ਨੂੰ ਗੁੰਮਰਾਹ ਕਰਕੇ ਲੈ ਗਿਆ ਹੈ, ਉਸ ਦੇ ਉੱਪਰ ਕਾਰਵਾਈ ਕਰਵਾ ਕੇ ਰਵਾਂਗਾ ਤੇ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਦਵਾ ਕੇ ਰਵਾਂਗਾ। ਤੇ ਕ੍ਰਾਂਤੀਪਾਲ ਨੇ ਫਿਲੌਰ ਥਾਣੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੂੰ ਨਾਲ ਲੈ ਕੇ ਲੋਕਾਂ ਦੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਆਵਾਜ਼ ਥੋੜ੍ਹੀ ਜਿਹੀ ਕੰਨਾਂ ਤੱਕ ਗਈ, ਪਰ ਸਹੀ ਢੰਗ ਦੇ ਨਾਲ ਜਿਹੜੀ ਆਵਾਜ਼ ਨਹੀਂ ਪਹੁੰਚ ਸਕੀ। ਸਾਡੀ ਵੀ Dainik Ujala ਦੀ ਸਰਕਾਰ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਧੋਖੇਬਾਜ਼ ਟਰੈਵਲ ਏਜੰਟਾਂ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ ਇਸ ਦੁਨੀਆ ਤੋਂ ਇਹੋ ਜਿਹੀ ਗੰਦੀ ਮੌਤ ਨਾ ਜਾਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਇਸ ਪਰਿਵਾਰ ਦੀ ਜਿਹੜੀ ਆ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚ ਸਕੇ, ਸਰਕਾਰਾਂ ਤੱਕ ਪਹੁੰਚ ਸਕੇ, ਸੀਐਮ ਤੱਕ ਆਵਾਜ਼ ਪਹੁੰਚ ਸਕੇ।
ਤਾਂ ਕਿ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇੱਕ ਸ਼ੇਅਰ ਕਰਨ ਨਾਲ ਇਸ ਪਰਿਵਾਰ ਨੂੰ ਬਹੁਤ ਰਾਹਤ ਮਿਲ ਸਕਦੀ ਹੈ। ਮੇਰੀ ਉਮੀਦ ਹੈ ਕਿ ਹਰ ਕੋਈ ਇਨਸਾਨ ਇਸ ਵੀਡੀਓ ਨੂੰ ਵੇਖਣ ਵਾਲਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ। Dainik Ujala ਤੋਂ ਅਸ਼ੋਕ ਹਿੱਬਾ ਦੀ ਰਿਪੋਰਟ।
ਰੂਮ ਦਾ ਪ੍ਰਬੰਧ ਨਹੀਂ ਕੀਤਾ ਜਿੱਥੇ ਉਹਦੀ ਜਿਹੜੀ ਬਾਡੀ ਆ ਉਹ ਸਹਿਣ ਨਹੀਂ ਕਰ ਪਾਈ ਠੰਡ ਨੂੰ ਤੇ ਉਹ ਬੰਦਾ ਹਾਈਪਰਥੀਮੀਆ ਦੇ ਨਾਲ ਮਰ ਗਿਆ। ਇਹ ਲਾਅ ਕਹਿੰਦਾ ਔਰ ਇਹ ਪੋਸਟਮਾਰਟਮ ਰਿਪੋਰਟ ਕਹਿੰਦੀ ਆ। ਲੇਕਿਨ ਡੀਐਸਪੀ ਫਿਲੌਰ ਸਾਹਿਬ ਨੇ ਨਾ ਸਾਡੇ ਕੋਲੋਂ ਐਪਲੀਕੇਸ਼ਨ ਲਈ, ਨਾ ਜਿਹੜਾ ਆ ਸਾਡਾ ਕੋਈ ਦੁੱਖ ਦਰਦ ਸਮਝਿਆ। ਮਰੇ ਬੰਦੇ ਦੀ ਕੋਈ ਤਕਲੀਫ ਨਹੀਂ ਹੋਈ ਉਹਨਾਂ ਨੂੰ। ਕੱਲ ਸ਼ਰੇਆਮ ਇੱਥੇ ਆਏ ਸੀ, ਸਾਡੀ ਟੀਮ ਵਾਚ ਕਰ ਰਹੀ ਸੀ। ਉਹ ਦੋਸ਼ੀ ਇਹਨਾਂ ਨੇ ਬੁਲਾਏ, ਰੌਲਾ ਪਾਉਣ ਦੇ ਬਾਵਜੂਦ ਫਿਰ ਦੋਸ਼ੀਆਂ ਨੂੰ ਨੋਟਿਸ ਦੇ ਦਿੱਤਾ। ਅਸੀਂ ਪਿੱਛੇ ਜਾ ਕੇ ਵਾਚ ਕੀਤਾ, ਦੇਖਿਆ, ਜਦੋਂ ਫੇਰ ਸੰਪਰਕ ਕੀਤਾ ਤੇ ਕੱਲ ਰਾਤੀ 6:30 ਵਜੇ ਇੱਕ ਰਾਜਕੁਮਾਰ ਨਾਂ ਦਾ ਦੋਸ਼ੀ।